Soccer word, SOCCER। Soccer ਪਤਾ ਕਿਹੜੀ ਗੇਮ ਹੁੰਦੀ ਆ? ਫੁੱਟਬਾਲ ਨੂੰ ਕਹਿੰਦੇ ਆ। ਫੁੱਟਬਾਲ ਨੂੰ ਆਪਾਂ ਸੌਕਰ ਵੀ ਕਹਿੰਦੇ ਆ, ਪਰ ਫੁੱਟਬਾਲ ਨੂੰ ਸੌਕਰ ਜ਼ਿਆਦਾਤਰ ਤਿੰਨ ਦੇਸ਼ ਵਾਲੇ ਕਹਿੰਦੇ ਆ, ਅਮਰੀਕਾ, ਕੈਨੇਡਾ ਤੇ ਆਸਟ੍ਰੇਲੀਆ। ਉੱਥੇ ਫੁੱਟਬਾਲ ਘੱਟ ਯੂਜ਼ ਹੁੰਦਾ ਆ, ਸੌਕਰ ਯੂਜ਼ ਹੁੰਦਾ ਆ। ਲੇਕਿਨ ਯੂਕੇ ਵਿੱਚ ਜਿਹੜਾ ਆ, ਆਪਾਂ ਇੰਡੀਆ 'ਚ ਕਹਿ ਲਓ, ਇੱਥੇ ਫੁੱਟਬਾਲ ਯੂਜ਼ ਕਰਦੇ। ਅਮਰੀਕਨ ਲੋਕ ਜਿਹੜੇ ਆ, ਇਹਨੂੰ ਗ੍ਰਿਡਆਇਰਨ ਵੀ ਕਹਿੰਦੇ ਆ, GRIDRION। ਇਹਨੂੰ ਕਹਿੰਦੇ ਆ ਗ੍ਰਿਡਆਇਰਨ, ਗ੍ਰਿਡਆਇਰਨ। ਸੋ ਹੁਣ ਤਾਂ ਗੱਲ ਸੀਗੀ ਕਿ ਆਪਾਂ ਫੁੱਟਬਾਲ ਨੂੰ ਕੀ ਕਹਿੰਦੇ ਆ, ਸੌਕਰ ਜਾਂ ਗ੍ਰਿਡਆਇਰਨ, ਪਰ ਇਹਨੂੰ ਸੌਕਰ ਕਿਉਂ ਕਿਹਾ ਜਾਂਦਾ ਹੈ? ਬੜਾ ਹੀ ਇੰਪੋਰਟੈਂਟ ਪੁਆਇੰਟ ਆ। ਬੀ ਕੇਅਰਫੁਲ, ਇਹਨੂੰ ਸੌਕਸਰ ਨਹੀਂ ਕਹਿਣਾ ਹੈਗਾ, ਸੌਕਰ ਕਹਿਣਾ। ਔਰ ਇਹਦੀ ਸਪੈਲਿੰਗ 'ਚ 80% ਲੋਕ ਮਿਸਟੇਕ ਕਰਦੇ ਆ, ਔਰ ਓਬਵੀਅਸਲੀ ਮਿਸਟੇਕ ਕਰਨੀ ਵੀ ਹੁੰਦੀ ਆ, ਕਿਉਂਕਿ ਰੂਲਸ ਦੇ ਅਕੋਰਡਿੰਗ ਨਹੀਂ ਹੈਗਾ ਇਹ। CECICY ਹਮੇਸ਼ਾ ਸ ਦੀ ਆਵਾਜ਼ ਕੱਢਦੀ ਆ, ਲੇਕਿਨ ਇੱਥੇ ਕਿਉਂਕਿ ਇਹਦੇ ਉੱਤੇ ਸਟ੍ਰੈਸ ਜ਼ਿਆਦਾ ਦਿੱਤਾ ਜਾ ਰਿਹਾ ਔਰ ਉਹ ਸੀ ਜਿਹੜੀ ਆ, ਉਹਨੂੰ ਆਪਾਂ ਸਾਇਲੈਂਟ ਰੱਖ ਰਹੇ ਆ, ਇਸ ਕਰਕੇ ਇਹਦੀ ਆਵਾਜ਼ ਸੋਕਰ ਵਿੱਚ ਨਿਕਲਦੀ ਆ। Please like and share it. Thank you so much.